ਚਾਹੁੰਦੇ ਨਹੀਂ ਕਿ ਪੁੱਤ ਦਾ ਘਰ ਵਸੇ।
ਭੈਣ ਜੀ, ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ।
ਨਹੀਂ, ਤੁਸੀਂ ਚਾਹੁੰਦੇ ਨਹੀਂ। ਤੁਸੀਂ ਕਿਉਂ ਨਾ ਕਰੀਏ ਜਦੋਂ ਮੁੰਡਾ ਰੱਖਣਾ ਪਿਆ?
ਬਿਲਕੁਲ
ਹਾਂ, ਤੁਸੀਂ ਤੁਹਾਡਾ ਫਰਜ਼ ਨਹੀਂ ਬਣਦਾ ਬੋਲਣ ਦਾ ਵਿੱਚ, ਜਦੋਂ ਮੁੰਡਾ ਰੱਖਦਾ ਪਿਆ ਵਾ ਦੋਨੇ ਜਨਾਨੀਆਂ।
ਉਹਦਾ ਰੱਖਦਾ ਮੁੰਡਾ ਨਹੀਂ ਕਹਿੰਦੇ।
ਫਿਰ ਤੁਸੀਂ ਵਿੱਚ ਕਿਉਂ ਦੋਨਾਂ ਜੀਆਂ ਚ ਬੋਲਦੇ ਆ?
ਨਹੀਂ, ਇਹਨਾਂ ਦਾ ਕੌਣ ਦਾ ਵਿਆਹ ਕਰਾ ਇਹਨਾਂ ਉਹਦੀਆਂ ਮੇਰੇ ਤੱਕ।
ਜਦੋਂ ਪਿਓ ਨੇ ਕਹਿਤਾ ਰੱਖਣਾ ਵੀ ਤੁਸੀਂ ਕਿੱਦਾਂ ਕਹਿ ਦਿੱਤਾ ਵੀ ਕੁੜੀ ਛੱਡ ਕੇ ਜਾਓ, ਪੋਤੀ ਛੱਡਣੀ ਆ, ਨੂੰਹ ਨਹੀਂ ਰੱਖਣੀ ਹੈਗੀ?
ਨਹੀਂ। ਨਹੀਂ, ਤੁਸੀਂ ਕਹਿੰਦੇ ਕੁੜੀ ਕੀ ਕਰੂਗੀ?
ਫਿਰ ਲੜਾਈ ਦੀ ਸਾਰੀ ਤੁਸੀਂ ਆ, ਤੁਸੀਂ ਤੁਹਾਡੀ ਗਲਤੀ ਆ।
ਇਹ ਗਲਤੀ ਹੈ ਜੀ। ਕਿਉਂ ਸਰਪੰਚ ਸਾਹਿਬ, ਇਹਦੀ ਨਹੀਂ ਗਲਤੀ?
ਕੀ ਕਰੂਗੀ ਕੁੜੀ?
ਇਹਨੂੰ ਤੁਸੀਂ ਸਮਝਾਓ ਸਾਈਡ ਤੇ ਕਰਕੇ।
ਉਹਦਾ ਕੰਮ ਬਣਦਾ ਵਿਗੜੇ ਕੰਮ ਨੂੰ ਸਵਾਰਨਾ।
ਤੁਸੀਂ ਤਾਂ ਧੱਕਾ ਦਿੰਦੇ ਪਏ ਆ।
ਉਹਦਾ ਕੰਮ ਹੱਕ ਬਣਦਾ ਵਿਗੜੇ ਕੰਮ ਨੂੰ ਨੇੜੇ ਲਾਉਣਾ।
ਬਹਿ ਜਾਓ, ਇਹਨੂੰ ਲੈ ਜਾਓ ਬਾਹਰੇ, ਸਮਝਾ ਲਓ।
ਕਹਿਣਾ ਚਾਹੀਦਾ ਵੀ ਜੇ ਉਹਨੇ ਗਲਤੀਆਂ ਕਰੀਆਂ, ਮਾਫੀ ਮੰਗਾ ਦਿੰਦੇ ਆ, ਮਾਫੀ ਮੰਗ ਕੇ ਪਰ ਇੱਥੇ ਰਹੂਗੀ।
ਇੱਕ ਮਿੰਟ।
ਨਹੀਂ, ਰਹਿ ਪਏ, ਅਸੀਂ ਕਦੋਂ ਕਹਿੰਦੇ ਨਾ ਗੱਲ ਤਾਂ ਨਹੀਂ ਵੀ ਇੰਨੇ ਸਾਲ ਹੋ ਗਏ ਵਿਆਹ ਨੂੰ, ਉਹਨੇ ਕੋਈ ਗੱਲ ਹੀ ਨਹੀਂ ਕਰਦੇ।
ਇਹ ਨਾ ਕਹੋ ਵੀ
ਹੁਣ ਤਾਂ ਅਸੀਂ
ਉਹਦਾ ਚਾਚੇ ਨੇ ਪੂਰਾ ਕਹਿੰਦੇ ਮੈਂ ਨਹੀਂ ਜਾਣਾ ਯਾਰ।
ਦੇਖ ਸਕਦੇ ਹੋ ਦੋਸਤੋ, ਆਹ ਬੱਚੀ ਹੈ। ਕੀ ਨਾਮ ਹੈ ਬੱਚੀ ਦਾ? ਹੈ ਪੁੱਤ?
ਤਸਲੀਮ।
ਡੈਡੀ ਲਵੇ ਆਉਣਾ ਚਾਹੁੰਦੀ ਹੈ?
ਇਹਨੂੰ ਪਤਾ ਨਹੀਂ ਹੈ।
ਪਤਾ ਨਹੀਂ ਤੈਨੂੰ?
ਨਹੀਂ ਜੀ, ਇਹ ਛੇ ਮਹੀਨਿਆਂ ਦੀ ਸੀ ਸਿਰਫ।
ਅੱਛਾ, ਛੇ ਮਹੀਨਿਆਂ ਦੀ ਸੀ ਜਦੋਂ ਆ ਗਈ ਸੀ।
ਹਾਂਜੀ, ਜਦੋਂ ਤੋਂ
ਆ ਲੈ ਲਓ, ਪਤਾ ਹੀ ਨਹੀਂ ਬੱਚੀ ਨੂੰ ਹੁਣ ਵੀ ਡੈਡੀ ਕੌਣ ਹੈ ਮੇਰਾ। ਖਾਈ ਮੋਗੇ ਜ਼ਿਲ੍ਹੇ ਚ ਪੈਂਦਾ ਹੈ।
ਹੁਣ ਮੈਂ ਜੇਲ੍ਹ ਦੇ ਵਿੱਚੋਂ ਆਇਆ, ਅੱਜ ਤੋਂ ਪਹਿਲਾਂ ਮੈਂ ਨੌ ਵਾਰੀ ਜੇਲ੍ਹ ਜਾ ਚੁੱਕਿਆ।
ਪ- ਪਹਿਲੇ ਦਿਨ ਤੋਂ ਸਾਡੇ ਕੋਲ ਆਏ, ਕੀ ਕਹਿ ਕੇ ਆਏ ਸੀ ਵੀ ਮੇਰੇ ਕੋਲ ਨਾ ਘਰ ਹੈਗਾ ਵਾ, ਨਾ ਮੇਰੇ ਕੋਲ ਦੁਕਾਨਾਂ ਵਾ, ਮੈਂ ਤੇ ਪ- ਪਾਟੇ ਕੱਪੜੇ ਪਾ ਗਿਆ ਸੀ। ਹੁਣ ਤੇਰੇ ਕੋਲ ਸਾਰਾ ਕੁਝ ਨਿਕਲ ਆਇਆ।
ਜੇਲ੍ਹ ਜਾਣ ਦਾ ਕਾਰਨ ਕੀ ਬਣਿਆ?
ਖਾਤਿਆ ਦਾ ਕੇਸ ਜਾਣੀ ਜਿਹੜਾ ਮੈਂ ਲਾਇਆ ਹੋਇਆ ਸੀਗਾ, ਖਾਤਾ ਮੇਰੇ ਕੋਲ ਨਹੀਂ ਸੀ ਭਰਿਆ ਜਾਂਦਾ, ਉਹਦੇ ਵਿੱਚ ਮੈਨੂੰ ਜੇਲ੍ਹ ਜਾਣਾ ਪਿਆ।
ਵੀ ਸਾਰੀਆਂ ਗੱਲਾਂ ਪਿਛਲੀਆਂ ਮਤਲਬ ਟੋਆ ਪੱਟ ਕੇ ਦੱਬੋ, ਅੱਜ ਦੀ ਗੱਲ ਕਰੋ। ਅੱਜ ਅਸੀਂ ਕੁੜੀ ਨੂੰ ਛੱਡਣਾ ਆ, ਕੁੜੀ ਦਾ ਜਿਹੜਾ ਹੱਕ ਬਣਦਾ ਉਹ ਦਿਓ, ਬਸ ਦੂਜੀ ਗੱਲ ਨਹੀਂ।
ਕੇਸ ਵੀ ਵਾਪਸ ਲੈ ਜਾਣਗੇ।
ਕੇਸ ਨੂੰ ਸਭ ਵਾਪਸ ਲੈ ਜਾਣਗੇ। ਤੁਸੀਂ ਸਾਡੇ ਨਾਲ ਇੱਕ ਗੱਲ ਕਲੀਅਰ ਕਰੋ ਵੀ ਕੁੜੀ ਨੂੰ ਅਸੀਂ ਵਸਾ ਕੇ ਰਾਜੀ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮੋਗੇ ਜ਼ਿਲ੍ਹੇ ਦੇ ਪਿੰਡ ਖਾਈ ਪਿੰਡ ਦੇ ਵਿੱਚ ਖੜਿਆ। ਚੰਨਣਵਾਲ ਤੋਂ ਲੜਕੀ ਵਿਆਹੀ ਹੋਈ ਹੈ ਖਾਈ ਪਿੰਡ ਤੇ ਇੱਕ ਮੁਸਲਮਾਨ ਪਰਾ- ਪਰਿਵਾਰ ਦੇ ਵਿੱਚੋਂ ਜੋ ਰਸਬੂਤ ਚੱਲ ਰਿਹਾ ਆਪਸ ਦੇ ਵਿੱਚ, ਉਹਦਾ ਅੱਜ ਘਰ ਵਸਾਉਣ ਅੱਜ ਖਾਈ ਪਿੰਡ ਦੇ ਵਿੱਚ ਆਏ ਹੋਏ ਆ। ਅੱਗੇ ਕੀ ਗੱਲਬਾਤ ਹੁੰਦੀ ਹੈ, ਤੁਹਾਨੂੰ ਸਾਰੀ ਸਾਹਮਣੇ ਲੈ ਕੇ ਆਵਾਂਗੇ।
ਬਸਾਵਾਂਗੇ ਹੁਣ ਵੀ ਮੈਂ
ਵਸਾ ਲਾਂਗੇ ਨਹੀਂ, ਵਸਾਵਾਂਗੇ।
ਹਾਂ, ਬਸਾਵਾਂਗੇ।
ਐਂ ਕਹੋ।
ਬਸਾਵਾਂਗੇ।